ਸਤਿ ਸ੍ਰੀ ਅਕਾਲ ਦੋਸਤੋ, ਅੱਜ ਗੱਲ ਕਰਦੇ ਹਾਂ ਜੋ ਕੰਚਨਪ੍ਰੀਤ ਕੌਰ ਉਹਨਾਂ ਦੇ ਕੇਸ ਦੇ ਵਿੱਚ ਜਾਂ ਉਹਨਾਂ ਦੇ ਹੁਣ ਮੌਜੂਦਾ ਹਾਲਾਤ ਦੇ ਵਿੱਚ ਜੋ ਨਵੀਂ ਅਪਡੇਟ ਹੋਈ ਹੈ, ਉਹਦੇ ਬਾਰੇ ਤੁਹਾਡੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ। ਕੰਚਨਪ੍ਰੀਤ ਕੌਰ ਜੋ ਜਿਨ੍ਹਾਂ ਨੇ ਆਪਣੀ ਮਾਤਾ ਜੀ ਦੇ ਲਈ, ਜਿਨ੍ਹਾਂ ਨੇ ਤਰਨ ਤਾਰਨ ਤੋਂ Akali Dal ਬਾਦਲ ਦੇ ਵੱਲੋਂ ਜਿਮਨੀ ਚੋਣ ਦੇ ਵਿੱਚ ਚੋਣ ਲੜੀ ਸੀ, ਉਹਨਾਂ ਦੀ ਬੇਟੀ ਹੈ। ਉਹਨਾਂ ਨੇ ਚੋਣ ਪ੍ਰਚਾਰ ਦੇ ਵਿੱਚ ਅਹਿਮ ਭੂਮਿਕਾ ਨਿਭਾਈ ਸੀ ਔਰ ਕੰਚਨਪ੍ਰੀਤ ਕੌਰ ਦੇ ਜਿਹੜੇ ਘਰ ਵਾਲੇ ਆ ਅੰਮ੍ਰਿਤਪਾਲ ਸਿੰਘ ਬਾਠ, ਉਹਨਾਂ ਦੇ ਉੱਪਰ 2 ਦਰਜਨ ਦੇ ਕਰੀਬ ਜਿਹੜੇ ਉਹ ਕੇਸ ਦਰਜ ਹੈ। ਉਹਨਾਂ ਕੇਸਾਂ ਦੇ ਸਬੰਧ ਦੇ ਵਿੱਚ ਵੀ ਇਹਨਾਂ ਦੇ ਨਾਲ ਇਹਨਾਂ ਦਾ ਕੰਚਨਪ੍ਰੀਤ ਕੌਰ ਦਾ ਐਸੋਸੀਏਟ ਹੋਣ ਦੀ ਜਿਹੜੀ ਗੱਲ ਸੀ ਉਹ DSP ਸਾਹਿਬ ਨੇ ਕਹੀ ਸੀ, ਜਿਸ ਦੇ ਵਿੱਚ ਇਹਨਾਂ ਨੂੰ ਜਾਂਚ ਦੇ ਲਈ ਬੁਲਾਇਆ ਗਿਆ ਸੀ। ਇਹਨਾਂ ਅਦਾਲਤ ਵੱਲੋਂ ਵੀ ਇਹਨਾਂ ਨੂੰ ਜਿਹੜੀ ਉਹਨਾਂ 4 ਮਾਮਲਿਆਂ ਦੇ ਵਿੱਚ ਅਗਾਊਂ ਜ਼ਮਾਨਤ ਮਿਲੀ ਸੀ। ਨਾਲ ਹੀ ਇਹ ਤਾਕੀਦ ਵੀ ਕੀਤੀ ਗਈ ਸੀ ਮਾਣਯੋਗ ਅਦਾਲਤ ਵੱਲੋਂ ਕਿ ਇਹਨਾਂ ਕੇਸਾਂ ਦੀ ਜਾਂਚ ਦੇ ਲਈ ਸਬੰਧ ਦੇ ਵਿੱਚ ਜਦੋਂ ਵੀ ਇਹਨਾਂ ਨੂੰ ਜਾਂਚ ਦੇ ਸਹਿਯੋਗ ਲਈ ਬੁਲਾਇਆ ਜਾਂਦਾ ਹੈ ਤਾਂ ਇਹ ਉੱਥੇ ਜਾਂਚ ਲਈ ਹਾਜ਼ਰ ਹੋਣਗੇ। ਤਾਂ ਇਹ ਮਜੀਠਾ ਥਾਣੇ ਦੇ ਵਿੱਚ ਪੁਲਿਸ ਦੁਆਰਾ ਇਹਨਾਂ ਨੂੰ ਬੁਲਾਇਆ ਗਿਆ ਸੀ ਜਾਂਚ ਦੇ ਵਿੱਚ ਸਹਿਯੋਗ ਦੇ ਲਈ। 6 ਘੰਟੇ ਦੀ ਲੰਬੀ ਪੁੱਛਗਿੱਛ ਹੋਣ ਤੋਂ ਬਾਅਦ ਇਹਨਾਂ ਨੂੰ ਬਾਅਦ ਦੇ ਵਿੱਚ ਇੱਕ ਨਵੇਂ ਕੇਸ ਦੇ ਵਿੱਚ ਇਹਨਾਂ ਦੀ ਜਿਹੜੀ ਗ੍ਰਿਫਤਾਰੀ ਸੀ ਉਹ ਪਾ ਦਿੱਤੀ ਗਈ ਸੀ, ਜਿਸ ਨੂੰ ਤੁਰੰਤ Akali Dal ਬਾਦਲ ਦੇ ਲੀਗਲ ਸੈੱਲ ਵੱਲੋਂ ਜਿਹੜੀ ਮਾਨਯੋਗ ਹਰਿਆਣਾ, ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਇਸ ਗ੍ਰਿਫਤਾਰੀ ਨੂੰ ਜਿਹੜੀ ਹੈ ਉਹ ਚੁਣੌਤੀ ਦਿੱਤੀ ਗਈ ਸੀ। ਤਾਂ ਪੁਲਿਸ ਨੇ ਇਹਨਾਂ ਨੂੰ ਸ਼ੁੱਕਰਵਾਰ ਗ੍ਰਿਫਤਾਰ ਕੀਤਾ ਸੀ ਔਰ ਸ਼ਨੀਵਾਰ ਇਹਨਾਂ ਨੂੰ ਜਿਹੜਾ ਹੈ ਉਹ ਅਦਾਲਤ ਵਿੱਚ ਪੇਸ਼ ਕਰਨਾ ਸੀ। ਜਦੋਂ ਇਹਨਾਂ ਦੀ ਗ੍ਰਿਫਤਾਰੀ ਦੇ ਲਈ ਚੁਣੌਤੀ ਦੇ ਦਿੱਤੀ ਗਈ ਤਾਂ ਮਾਨਯੋਗ ਹਾਈ ਕੋਰਟ ਦੇ ਆਦੇਸ਼ਾਂ ਤੇ ਤਰਨਤਾਰਨ ਅਦਾਲਤ ਵਿੱਚ ਕੰਚਨਪ੍ਰੀਤ ਕੌਰ ਦੀ ਜਿਹੜੀ ਪੈਰਵਾਈ ਲਈ ਚੰਡੀਗੜ੍ਹ ਤੋਂ ਵਕੀਲਾਂ ਨੇ ਜਿਹੜਾ 8 ਵਜੇ ਤੱਕ ਪੇਸ਼ੀ ਦਾ ਜਿਹੜਾ ਸਮਾਂ ਸੀ ਉਹ ਨਿਰਧਾਰਤ ਕੀਤਾ ਸੀ। Akali Dal ਵੱਲੋਂ ਵਕੀਲ ਜਿਹੜੇ ਹਾਜ਼ਰ ਹੋਏ ਨੇ ਦਮਨਵੀਰ ਸਿੰਘ ਸੋਬਤੀ ਤੇ ਅਰਸ਼ਦੀਪ ਸਿੰਘ ਕਲੇਰ, ਇਹ ਤਰਨਤਾਰਨ ਅਦਾਲਤ ਦੇ ਵਿੱਚ ਪਹੁੰਚੇ। ਪੇਸ਼ੀ ਜਦੋਂ ਤੱਕ ਕੰਚਨਪ੍ਰੀਤ ਕੌਰ ਦੀ ਕੀਤੀ ਗਈ ਤਾਂ ਉੱਧਰੋਂ ਸਰਕਾਰੀ ਧਿਰ ਦੇ ਜਿਹੜੇ ਵਕੀਲ ਸੀ ਉਹ ਵੀ ਚੰਡੀਗੜ੍ਹ ਤੋਂ ਹੀ ਪਹੁੰਚਣੇ ਸਨ। ਤਾਂ ਫਿਰ ਉਸ ਤੋਂ ਬਾਅਦ ਹੀ ਇਸ ਕੇਸ ਦੇ ਉੱਪਰ ਜਿਹੜੀ ਹੈ ਉਹ ਸੁਣਵਾਈ ਚੱਲਣੀ ਸੀ। ਸੂਤਰਾਂ ਦੇ ਹਵਾਲੇ ਤੋਂ ਖਬਰ ਹੈ ਕਿ ਇਹ ਜਿਹੜੀ ਸੁਣਵਾਈ ਹੈ ਇਹ ਕਾਫੀ ਦੇਰ ਰਾਤ ਤੱਕ ਚੱਲੀ ਹੈ, ਸੁਬਾਹ ਤੱਕ ਚੱਲੀ ਹੈ, ਐਤਵਾਰ ਦੀ ਸੁਬਾਹ ਤੱਕ। ਔਰ ਤਰਨਤਾਰਨ ਦੇ ਇਤਿਹਾਸ ਦੇ ਵਿੱਚ ਇਹ ਪਹਿਲੀ ਘਟਨਾ ਹੈ ਕਿ ਜਿਹੜੀ ਅਦਾਲਤ ਹੈ ਉਹ ਐਤਵਾਰ ਵਾਲੇ ਦਿਨ ਵੀ ਸਵੇਰੇ 4 ਵਜੇ ਤੱਕ ਜਿਹੜਾ ਹੈ ਜੱਜ ਸਾਹਿਬਾਨ ਨੇ ਅਦਾਲਤ ਚਲਾਈ ਹੈ। ਔਰ ਜੇ Akali Dal ਵੱਲੋਂ ਇਸ ਜਿਹੜੀ ਗ੍ਰਿਫਤਾਰੀ ਸੀ ਕੰਚਨਪ੍ਰੀਤ ਕੌਰ ਦੀ, ਇਹਨੂੰ ਉਹਨਾਂ ਨੇ ਗੈਰ ਸੰਵਿਧਾਨਿਕ ਕਹਿ ਕੇ ਹੀ ਇਹ ਪਟੀਸ਼ਨ ਜਿਹੜੀ ਹੈ ਉਹ ਦਾਖਲ ਕੀਤੀ ਸੀ ਕਿ ਜਿਵੇਂ ਕਿ ਮਾਣਯੋਗ ਅਦਾਲਤ ਵੱਲੋਂ ਹੁਕਮ ਸਨ ਕਿ ਦੋਸ਼ੀ ਨੂੰ ਪਹਿਲਾਂ ਅਗਾਊਂ ਨੋਟਿਸ ਦਿੱਤੇ ਤੋਂ ਬਿਨਾਂ ਤੁਸੀਂ ਗ੍ਰਿਫਤਾਰ ਜਿਵੇਂ ਕਿ ਨਹੀਂ ਕਰ ਸਕਦੇ, ਤਾਂ ਇਸ ਚੀਜ਼ ਨੂੰ ਆਧਾਰ ਬਣਾ ਕੇ Akali Dal ਵੱਲੋਂ ਇਸ ਗ੍ਰਿਫਤਾਰੀ ਨੂੰ ਜਿਹੜੀ ਹੈ ਚੁਣੌਤੀ ਦਿੱਤੀ ਗਈ ਸੀ, ਜਿਹਦੇ ਵਿੱਚ ਮਾਣਯੋਗ ਅਦਾਲਤ ਨੇ ਦੋਵਾਂ ਧਿਰਾਂ ਦੀਆਂ ਜਿਹੜੀਆਂ ਬਹਿਸ ਨੂੰ ਉਹ ਸੁਣਿਆ, ਤਾਂ ਦੋਵਾਂ ਪਾਸਿਆਂ ਦੇ ਵਕੀਲਾਂ ਨੇ ਆਪੋ ਆਪਣੀਆਂ ਦਲੀਲਾਂ ਮਾਣਯੋਗ ਅਦਾਲਤ ਅੱਗੇ ਰੱਖੀਆਂ, ਜਿਸ ਸੰਬੰਧੀ ਤਰਨਤਾਰਨ ਦੀ ਅਦਾਲਤ ਵੱਲੋਂ ਉਹਨਾਂ ਨੂੰ ਸਵੇਰੇ ਜਿਹੜਾ 4 ਵਜੇ ਜਿਹੜਾ ਹੈ ਉਹ ਰਿਹਾ ਕਰ ਦਿੱਤਾ। ਉਹਦੇ ਵਿੱਚ ਵਿਰਸਾ ਸਿੰਘ ਵਲਟੋਹਾ ਨੇ ਇਹ ਬਿਆਨ ਦਿੱਤਾ ਕਿ ਸਾਨੂੰ ਪੂਰੀ ਕਾਨੂੰਨ ਦੇ ਉੱਪਰ ਆਸ ਸੀ, ਸੰਵਿਧਾਨ ਦੇ ਉੱਪਰ ਯਕੀਨ ਹੈ ਕਿ ਜਿਵੇਂ ਕਿ ਅਸੀਂ ਇਹ ਗੱਲ ਕਹੀ ਸੀ ਕਿ ਇਹ ਜਿਹੜੀ ਗ੍ਰਿਫਤਾਰੀ ਹੈ ਇਹ ਗੈਰ ਕਾਨੂੰਨੀ ਹੈ, ਔਰ ਉਸੇ ਚੀਜ਼ ਨੂੰ ਅਦਾਲਤ ਦੇ ਵਿੱਚ ਪਟੀਸ਼ਨ ਦੇ ਵਿੱਚ ਰੱਖਿਆ ਗਿਆ ਸੀ, ਜਿਸ ਨੂੰ ਮਾਣਯੋਗ ਅਦਾਲਤ ਨੇ ਸਹੀ ਕਰਾਰ ਦਿੱਤਾ ਤੇ ਇਸ ਜਿਹੜੀ ਉਹਨਾਂ ਦੀ ਗ੍ਰਿਫਤਾਰੀ ਹੈ ਉਸ ਨੂੰ ਉਹਨਾਂ ਨੇ ਗੈਰ ਕਾਨੂੰਨੀ ਠਹਿਰਾਇਆ। ਔਰ ਨਾਲ ਹੀ ਇਸ ਦੇ ਨਾਲ ਹੀ ਸਾਬਕਾ ਜਿਹੜੇ ਵਿਧਾਇਕ ਨੇ ਵਲਟੋਹਾ ਸਾਹਿਬ ਤੇ ਐਡਵੋਕੇਟ ਗੌਰਵਦੀਪ ਸਿੰਘ ਵਲਟੋਹਾ ਤੋਂ ਇਲਾਵਾ ਸ਼੍ਰੋਮਣੀ Akali Dal ਦੇ ਹੋਰ ਵੀ ਬਹੁਤ ਸਾਰੇ ਆਗੂਆਂ ਨੇ ਅਦਾਲਤ ਦਾ ਇਸ ਦੇ ਲਈ ਧੰਨਵਾਦ ਕੀਤਾ। ਔਰ ਜਿਵੇਂ ਕਿ ਇਹ ਕਿਹਾ ਜਾ ਰਿਹਾ ਸੀ ਕਿ ਇਹ ਸਿਆਸੀ ਬਦਲਾਖੋਰੀ ਦੀ ਭਾਵਨਾ ਦੇ ਨਾਲ ਉਹਨਾਂ ਦੇ ਉੱਪਰ ਕੇਸ ਦਰਜ ਕੀਤੇ ਜਾ ਰਹੇ ਨੇ ਜਾਂ ਗ੍ਰਿਫਤਾਰੀ ਹੈ, ਤਾਂ ਇਹਦਾ ਸਪਸ਼ਟੀਕਰਨ ਜਿਹੜਾ ਡੀਐਸਪੀ ਸਾਹਿਬ ਨੇ ਇਹ ਦਿੱਤਾ ਸੀ ਕਿ ਉਹਨਾਂ ਦੇ ਵਿਰੁੱਧ ਕੋਈ ਵੀ ਸਿਆਸੀ ਮੰਤਵ ਦੇ ਨਾਲ ਕਾਰਵਾਈ ਨਹੀਂ ਕੀਤੀ ਜਾ ਰਹੀ, ਸਿਰਫ ਤੇ ਸਿਰਫ ਜਿਹੜੇ ਉਹਨਾਂ ਦੇ ਹਸਬੈਂਡ ਦੇ ਉੱਪਰ ਕੇਸ ਨੇ, ਘੱਟੋ ਘੱਟ 2 ਦਰਜਨ ਦੇ ਕਰੀਬ ਕੇਸ ਨੇ, ਉਹਨਾਂ ਦੇ ਵਿੱਚ ਇਹਨਾਂ ਦਾ ਐਸੋਸੀਏਟ ਹੋਣ ਦਾ ਜਿਹੜਾ ਹੈ ਸ਼ੱਕ ਹੈ ਉਹ ਪਾਇਆ ਜਾ ਰਿਹਾ, ਜਿਸ ਦੇ ਤਹਿਤ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਧੰਨਵਾਦ।